ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਲੈ ਕੇ ਹਾਜ਼ਰ ਹਾਂ ਜੀ ਆਪਾਂ ਅੱਜ ਦੀ ਨਵੀਂ ਵੀਡੀਓ। ਤੇ ਆਪਣੇ ਭਰਾ ਆਏ ਹੋਏ ਨੇ ਆਪਣੇ ਕੋਲੇ ਤੇ ਪ੍ਰਸ਼ਾਦਾ ਪਾਣੀ ਛਕੀ ਜਾਂਦੇ ਨੇ। ਉਹ ਦੇਖੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਉਸ ਤੋਂ ਬਾਅਦ ਮਿਲਦੇ ਹਾਂ ਆਪਾਂ। ਜਾਣਾ ਅੱਜ ਤੇ ਆਪਾਂ ਮਿਲਦੇ ਹਾਂ ਅੱਗੇ ਜੀ। ਹਾਂਜੀ, ਅੱਜ ਸਵੇਰ ਦਾ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਆਪਣੇ ਵੀ, ਤੇ ਸਾਢੇ ਕੁ ਪੰਜ ਵਜੇ ਦਾ ਲੱਗਿਆ ਹੋਇਆ ਅੱਜ ਮੀਂਹ, ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ। ਹਾਂਜੀ ਵੀਰੇ, ਆਪਾਂ ਤਿਆਰ ਹੋ ਚੁੱਕੇ ਹਾਂ ਤੇ ਆਪਾਂ ਚੱਲਦੇ ਹਾਂ। ਤੇ ਉਹ ਵੀਰਾ ਵੀ ਤਿਆਰ ਆ ਆਪਣਾ ਪਿੱਛੇ, ਤੇ ਸਾਡਾ ਸਿੰਘ ਉਹ ਲੱਗਿਆ ਹੋਇਆ, ਉਹ ਵੀ ਤਿਆਰ ਹੁੰਦਾ ਬਸ। ਤੇ ਚੱਲਦੇ ਹਾਂ, ਮਿਲਦੇ ਹਾਂ ਆਪਾਂ ਤੁਹਾਨੂੰ ਰਸਤੇ ਦੇ ਵਿੱਚ। ਸ਼ੇਰਪੁਰ ਤੇ ਮੀਂਹ ਆਈ ਜਾਂਦਾ ਅਜੇ ਵੀ, ਬਸ ਘੱਟ ਆ, ਹੁਣ ਘਟਿਆ ਜੇ ਮਾੜਾ ਮਾੜਾ। ਅੱਜ ਫਿਰ ਸਵੇਰੇ ਪੰਜ ਵਜੇ ਦਾ ਲੱਗਿਆ ਹੋਇਆ ਮੀਂਹ ਆਪਣੇ ਇੱਧਰ ਨੂੰ, ਤੇ ਅਜੇ ਬਾਰਾਂ ਸਾਢੇ ਬਾਰਾਂ ਹੋਣੇ ਹੋ ਗਏ ਇੱਥੇ, ਤੇ ਹਜੇ ਵੀ ਮੀਂਹ ਪਈ ਜਾਂਦਾ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ੇਰਪੁਰ। ਪਿੱਛੇ ਗੁਰਦੁਆਰਾ ਸਾਹਿਬ ਵੇਖਦਾ ਤੁਹਾਨੂੰ ਵੀ, ਤੇ ਆਪਾਂ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ ਦਿਦਾਰੇ। ਤੇ ਉਰੇ ਆਪਣੇ ਭਰਾ ਖੜੇ ਨੇ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਦਰਸ਼ਨ ਮੇਲੇ ਕਰ ਲਏ। ਗੁਰਦੁਆਰਾ ਹੈਗਾ ਜੀ ਸ਼੍ਰੀ ਅਕਾਲ ਪ੍ਰਕਾਸ਼ ਪਿੰਡ ਸ਼ੇਰਪੁਰ ਦੇ ਵਿੱਚ, ਤੇ ਬਹੁਤ ਹੀ ਵਧੀਆ ਦਰਬਾਰ ਸਾਹਿਬ ਤਿਆਰ ਕੀਤਾ ਹੈ। ਤੁਸੀਂ ਵੀ ਦਰਸ਼ਨ ਕਰੋ ਜੀ। ਤੇ ਉੱਥੇ ਸਵੇਰੇ ਕੀਰਤਨ ਹੁੰਦਾ, ਸ਼ਾਮ ਨੂੰ ਵੀ ਕੀਰਤਨ ਹੁੰਦਾ ਜੀ। ਬਹੁਤ ਹੀ ਵਧੀਆ ਪ੍ਰਬੰਧ ਹੈ ਇੱਥੋਂ ਦਾ ਵੀ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਇੱਥੇ ਜੇ ਕੋਈ ਅਖੰਡ ਪਾਠ ਸਾਹਿਬ ਵਗੈਰਾ ਐਕਸਟਰਾ ਜੇ ਅਲੱਗ ਤੋਂ ਪ੍ਰਕਾਸ਼ ਕਰਨਾ ਹੋਵੇ ਤਾਂ। ਇਸ ਜਗ੍ਹਾ 'ਤੇ ਪਈਆਂ ਨੇ ਪੋਥੀਆਂ ਜੀ, ਗੁਟਕਾ ਸਾਹਿਬ। ਜੀ ਇੱਥੇ ਹੁੰਦਾ ਜੀ ਕੀਰਤਨ। ਉਹ ਬਾਬਾ ਜੀ ਬੈਠੇ ਨੇ ਜੀ, ਕੜਾਹ ਪ੍ਰਸ਼ਾਦ। ਹਾਂ, ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਜੀ, ਤੇ ਆਹ ਸਾਈਡ ਤੇ ਬਰਾਂਡਾ ਆਹ ਕਰੋ, ਦੇਖੋ ਜੀ। ਤੇ ਉੱਪਰਲੇ ਪਾਸੇ ਨਾਲ ਹੀ ਮੰਦਿਰ ਹੈ ਜੀ, ਤੇ ਆਹ ਸਾਹਮਣੇ ਸ਼ਹਿਰ ਆ ਗਿਆ।
ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਾਹਮਣੇ ਮੂਰਤ ਬਣੀ ਹੋਈ ਹੈ ਜੀ, ਉਹਦੇ ਕਰੋ ਦਰਸ਼ਨ। ਬਹੁਤ ਹੀ ਆਲੀਸ਼ਾਨ ਬਣਾ ਰੱਖਿਆ ਜੀ। ਆਹ ਦੇਖੋ ਜੀ, ਦੇਖੋ ਦਰਸ਼ਨ ਕਰੋ ਜੀ। ਤੇ ਉੱਪਰ ਦਰਬਾਰ ਸਾਹਿਬ ਹੈ ਜੀ ਤੇ ਥੱਲੇ ਲੰਗਰ ਹਾਲ ਹੈ ਤੇ ਇਸ ਪਾਸੇ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਜੀ। ਅੱਗੇ ਸੀਗੇ ਹੋਟਲ ਦੇ ਵਿੱਚ ਤੇ ਉਹ ਬੈਠੇ ਵੀਰ ਹੋਣੀ, ਤੇ ਆਇਓ ਛਕਦੇ ਆ ਪਕੌੜੇ। ਤੇ ਆਪਣਾ ਉਹ ਵੀਰ ਆ ਰਹੇ ਵੀਰ ਹੋਣੀ ਪਿੱਛੇ, ਇਹ ਵੀ ਬਹੁਤ ਟਾਈਮ ਬਾਅਦ ਮਿਲੇ ਨੇ। ਇਹ ਹੈਗੇ ਨੇ ਜੀ ਮਾਮਦਪੁਰ ਤੋਂ। ਆਪਾਂ ਮਿਲਦੇ ਆ ਜੀ। ਪਏ ਆ ਸ਼ੇਰਪੁਰ ਤੋਂ ਪਿੰਡ ਨੂੰ, ਇੱਕ ਗੁਰਦੁਆਰਾ ਸਾਹਿਬ ਆਪਾਂ ਜਾਣਾ ਅੱਗੇ, ਉੱਥੇ ਮਿਲਦੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਜੀ। ਸਾਰਿਆਂ ਨੂੰ ਕਰਾਉਂਦੇ ਆ ਦਰਸ਼ਨ ਇੱਕ ਗੁਰਦੁਆਰਾ ਸਾਹਿਬ ਹੋਰ ਦੇ। ਸਾਡੇ ਭਰਾ ਜਾਂਦੇ ਨੇ ਅੱਗੇ ਅੱਗੇ।
ਕਰ ਮਨ ਮੋਰ ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ।
ਚਲੋ ਠੀਕ ਹੈ ਵੀਰੋ, ਆਪਾਂ ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ। ਮਿਲਦੇ ਹਾਂ ਜੀ ਸਵੇਰੇ ਆਪਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।